ਤੇ ਅੱਜ Rampura Phul ਦੇ ਸਾਡੇ ਵੈਟਰਨਰੀ ਕਾਲਜ ਵਿੱਚ ਜਿਹੜਾ ਪਸ਼ੂ ਪਾਲਣ ਮਹਿਕਮੇ ਵੱਲੋਂ, ਯੂਨੀਵਰਸਿਟੀ ਵੱਲੋਂ ਇੱਕ ਪਸ਼ੂ ਮੇਲਾ ਰੱਖਿਆ ਗਿਆ, ਜਿਹਦੇ 'ਚ ਸਾਡੀਆਂ ਜਿਹੜੀਆਂ ਮੁਰ੍ਹਾ ਨਸਲ, HF ਜਿਹੜੀ ਗਾਈਆਂ ਦੀ ਨਸਲ, ਉਹਨਾਂ ਦੇ ਦੁੱਧ ਚੁਆਈ ਦੇ ਮੁਕਾਬਲੇ, ਇਸੇ ਤਰ੍ਹਾਂ ਬੱਕਰੀਆਂ ਅਤੇ ਭੇਡਾਂ ਦਾ ਵੀ ਜਿਹੜਾ ਉਹਨਾਂ ਵਿੱਚ ਵੀ ਉਹਨਾਂ ਦਾ ਜਿਹੜੀਆਂ ਚੰਗੀਆਂ ਨਸਲਾਂ ਉਹ ਇੱਥੇ ਜ਼ਿਮੀਂਦਾਰ ਭਰਾ ਸਾਡੇ ਜਿਹੜੇ ਉਹ ਇਹਦੀ ਫਾਰਮਿੰਗ ਕਰਦੇ ਆ, ਲੈ ਕੇ ਆਏ ਆ। ਤੋ ਇਹਦੇ ਨਾਲ ਸਾਰਿਆਂ ਨੂੰ ਹੀ ਵੱਡਾ ਉਤਸ਼ਾਹ ਵੀ ਮਿਲਦਾ ਹੈ। ਪੰਜਾਬ ਸਰਕਾਰ ਵੱਲੋਂ ਇਹ ਪਸ਼ੂ ਧਨ ਨੂੰ ਵਧਾਉਣ ਦੇ ਲਈ ਵੱਧ ਤੋਂ ਵੱਧ ਉਤਸ਼ਾਹਤ ਕੀਤਾ ਜਾਂਦਾ, ਜ਼ੋਰ ਲਾਇਆ ਜਾਂਦਾ ਹੈ। ਔਰ ਸਾਡਾ ਜਿਹੜੇ ਕਿਸਾਨੀ ਕਰਨ ਵਾਲੇ ਲੋਕ ਆ, ਉਹਨਾਂ ਦਾ ਨਾਲ ਇਹ ਵੱਡਾ ਧੰਦਾ ਸੀ। ਕਿਸੇ ਵੇਲੇ ਸਾਡੇ ਵੱਡੇ ਬਜ਼ੁਰਗ ਪਸ਼ੂ ਧਨ ਨੂੰ ਬਹੁਤ ਵੱਡਾ ਗਿਣਦੇ ਸੀ। ਹੁਣ ਵੀ ਜੇ ਅਸੀਂ ਇਹਨਾਂ ਨੂੰ ਪਾਲਦੇ ਹਾਂ ਤੇ ਸਾਡੇ ਲਈ ਮੁਨਾਫੇ ਵਾਲਾ ਜਿਹੜਾ ਇਹ ਕਿੱਤਾ ਹੈ। ਮੇਰੇ ਨਾਲ ਸਾਡੇ ਰਾਮਪੁਰਾ ਦੇ MLA ਛੋਟੇ ਭਰਾ BalkarSidhu ਵੀ ਹੈ, ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਗਿੱਲ ਸਾਹਿਬ, SDM ਸਾਹਿਬ, ਦੂਸਰੇ ਡੀਨ ਸਾਹਿਬ ਤੇ ਪਿੰਡਾਂ ਦੇ ਪੰਚਾਇਤਾਂ ਦੇ ਸਰਪੰਚ ਸਾਹਿਬਾਨ, ਸਾਡੇ ਚੀਫ ਐਗਰੀਕਲਚਰ ਅਫਸਰ ਵੀ। ਔਰ ਇਹ ਲੋਕਾਂ ਲਈ ਜਿਹੜੀ ਵੱਡਾ ਪ੍ਰੇਰਨਾ ਹੈ ਕਿ ਅਸੀਂ ਪਸ਼ੂ ਧਨ ਵੱਲ ਵੱਧ ਤੋਂ ਵੱਧ ਆਪਣਾ ਖਿਆਲ ਕਰੀਏ ਤੇ ਅਸੀਂ ਖੁਸ਼ਹਾਲ ਹੋਈਏ।
ਸਰ, ਪਿਛਲੇ ਸਮੇਂ ਸਟੂਡੈਂਟਸ ਨੂੰ ਤੇ ਦਿੱਕਤ ਆਈਆਂ, ਉਸ ਨੂੰ ਲੈ ਕੇ ਸਰਕਾਰ ਵੱਲੋਂ ਕੀ ਕਰੇ?
ਉਹਦਾ ਸਭ ਕੁਛ ਜਿਹੜਾ ਸੀਗਾ, ਕੁਛ ਦਿੱਲੀ ਜਿਹੜਾ ਉਹਨਾਂ ਨਾਲ ਜਿਹੜੀ ਕੌਂਸਲ ਨਾਲ ਸੀ, ਉਹਦਾ ਹੱਲ ਕੱਢ ਲਿਆ ਗਿਆ ਹੈਗਾ। ਤੋ ਜਿਹੜੇ ਮਿਨਿਸਟਰ ਸਾਹਿਬ ਆ ਬਿਹਾਰ ਵਿੱਚ ਗਏ ਸਨ ਇਲੈਕਸ਼ਨ ਦੌਰਾਨ, ਉਹ ਆ ਜਾਂਦੇ ਆ ਤੇ ਉਹ ਸਾਰੀ ਫਾਈਲ ਤਿਆਰ ਹੋ ਗਈ ਹੈ, ਜਦੋਂ ਉਹ ਸਾਈਨ ਕਰ ਦਿੰਦੇ ਤਾਂ।
ਕਾਲਜ ਨਵਾਂ ਜੀ, ਤਾਂ ਇਸ ਦੇ ਵਿੱਚ ਕੀ ਨਵੀਆਂ ਗਤੀਵਿਧੀਆਂ ਕੀ ਕਰਨੀਆਂ ਜਾਣਗੀਆਂ?
ਪਹਿਲਾਂ 80 ਜਿਹੜੀਆਂ ਸੀਟਾਂ ਸਾਡੀਆਂ ਡਿਗਰੀ ਲੈਂਦੇ ਨੇ ਬੱਚੇ ਜਿਹੜੇ ਪਾਸ ਆਊਟ ਕਰ ਗਏ ਨੇ, ਔਰ 120 ਜਿਹੜੇ ਡਿਪਲੋਮੇ ਵਾਲੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ ਹੋਰ ਵੀ ਵਧਾਇਆ ਜਾਵੇ, ਇਹ ਜਿਹੜੇ ਦਿਹਾਤ ਦੇ ਲੋਕ ਆ, ਸਾਡੇ ਬੱਚੇ ਇਸ ਪਾਸੇ ਆ ਸਕਣ।
ਵਿੱਚ ਪਸ਼ੂ ਪਾਲਣ ਮੇਲਾ ਕਰਵਾਇਆ ਜਾ ਰਿਹਾ ਸੀ, ਮੰਤਰੀ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਡੇ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਰਾਮਪੁਰੇ ਆਏ, ਇਹਨਾਂ ਨੂੰ ਜੀ ਆਇਆਂ ਕਹਿੰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦੂਸਰਾ ਮੇਲਾ ਜੀ, ਪਿਛਲੇ ਸਾਲ ਵੀ ਬਹੁਤ ਵਧੀਆ ਮੇਲੇ ਦੇ ਵਿੱਚ ਚੰਗੇ ਮੋਹਰਾ ਨਸਲ ਦੀਆਂ ਮੱਝਾਂ, ਗਊਆਂ, ਬੱਕਰੀਆਂ, ਭੇਡਾਂ ਬੜੀ ਕਿਸਮ ਦੀਆਂ ਆਈਆਂ ਸੀ, ਮੁਕਾਬਲੇ ਹੁੰਦੇ ਆ। ਐਤਕੀ ਉਦੋਂ ਜ਼ਿਆਦਾ ਉਤਸ਼ਾਹ, ਕਿਉਂਕਿ ਜਦੋਂ ਇਹ ਮੇਲੇ ਕਰਵਾਏ ਜਾਂਦੇ ਆ ਤਾਂ ਪਿੰਡਾਂ ਦੇ ਵਿੱਚ ਜਦੋਂ ਫਸਟ ਸੈਕਿੰਡ ਨਿਕਲਦੇ ਨੇ ਪਸ਼ੂ ਧਨ, ਉਹਦੇ 'ਚ ਕੀ ਆ, ਉਤਸ਼ਾਹ ਵੱਧਦਾ, ਹੋਰ ਅਗਲੀ ਵਾਰੀ ਗੁਆਂਢੀ ਵੀ ਕਹਿੰਦਾ ਵੀ ਮੈਂ ਲੈ ਕੇ ਜਾਵਾਂ। ਐਤਕੀ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਭਰਿਆ ਮੇਲਾ। ਮੰਤਰੀ ਸਾਹਿਬ ਦੱਸ ਕੇ ਗਏ ਆ ਵੀ ਆਪਾਂ ਨੂੰ ਇੱਧਰਲੇ ਪਾਸੇ ਖਿਆਲ ਰੱਖਣਾ ਚਾਹੀਦਾ। ਕਈ ਲੋਕਾਂ ਨੇ ਜਿਵੇਂ ਬੱਕਰੀਆਂ ਰੱਖੀਆਂ, ਦੋ ਬੱਕਰੀਆਂ ਤੋਂ 100-100 ਬੱਕਰੀਆਂ ਹੋ ਗਈਆਂ ਜੀ।
ਕਈ ਇਹੋ ਜਿਹੇ ਪਰਿਵਾਰ ਨੇ ਇੱਕ ਦੋ ਮੱਝਾਂ ਰੱਖੀਆਂ, ਇੱਕ 100-100 ਮੱਝਾਂ ਨੇ ਜਿਹੜੇ ਕਰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰ ਵੀ ਆਪਾਂ ਜ਼ਿਮੀਂਦਾਰ ਕਿਸਾਨ ਦੂਰ ਹੁੰਦੇ ਜਾਂਦੇ ਆ ਮੱਝਾਂ ਤੋਂ, ਮੱਝਾਂ ਵਿਕ ਗਈਆਂ, ਦੁੱਧ ਪਤਾ ਨਹੀਂ ਕਿੱਥੋਂ ਆਉਂਦਾ ਉਹ, ਅਤੇ ਆਪਾਂ ਇਹਦੇ ਵਿੱਚ ਨਾਲ ਜਿਹੜਾ ਕਿੱਤਾ ਬਹੁਤ ਵਧੀਆ ਕਿੱਤਾ। ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਸਾਰੇ ਵੈਟਰਨਰੀ ਯੂਨੀਵਰਸਿਟੀ ਦੇ ਸਾਰੇ ਸਤਿਕਾਰਯੋਗ ਸਾਡੇ ਵੀਸੀ ਸਾਹਿਬ, ਡੀਨ ਸਾਹਿਬ, ਸਾਰੇ ਡਾਕਟਰ, ਪ੍ਰੋਫੈਸਰ, ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਵੀ ਬਹੁਤ ਵਧੀਆ ਤੁਸੀਂ ਜਿਹੜਾ ਮੇਲਾ ਕਰਵਾਉਂਦੇ ਹੋ। ਇਹ ਮੇਰੇ ਰਾਮਪੁਰੇ ਦੇ ਵਿੱਚ ਪਾਸੇ ਆਸੇ ਪਿੰਡਾਂ 'ਚ ਬੜਾ ਇਹਨੂੰ ਚਾਅ ਨਾਲ ਦੇਖਿਆ ਜਾਂਦਾ। ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਟਲ ਹੈ ਇਹ? ਕੰਨ ਲੰਬੇ ਕਿ ਹੋਰ ਵੀ? ਫਸਟ ਦੇ ਫਸਟ ਦੇ ਫੁੱਲ ਲਵਾ ਇਹ ਹਾਈਟ ਜ਼ਿਆਦਾ ਹੈ। ਕੀ ਹਾਲ ਹੈ ਜੀ? ਹੋਰ ਕੀ ਹਾਲ ਹੈ ਬਾਈ ਜੀ? ਇੱਥੇ ਵੀ ਲਾਉਣਾ ਤੁਹਾਡਾ ਹੀ ਲਾਇਆ ਜੀ।
ਇਹ ਕਿੰਨੇ ਦੰਦ ਹੈ?
ਇਹ ਕਿੰਨੇ ਸਾਲ ਦਾ ਛੇ ਦੰਦਾ?
ਇਹ 2 ਸਾਲ ਤੋਂ ਪਲੱਸ ਹੈ। ਆਜੋ ਸਰ ਕੋਲੇ।
ਆ ਜਾਓ, ਹੋ ਜਾਓ ਸਰ, ਨਾਲ ਹੋ ਜਾਓ।
ਪਿੱਛੇ
ਆ ਜਾਓ ਵੀਰੇ, ਥੋੜਾ ਥੋੜਾ ਪਿੱਛੇ ਆ ਜਾਓ।
ਫੋਟੋ ਪਿੱਛੇ ਹੋ ਜਾਓ, ਪਿੱਛੇ।
ਪਿੱਛੇ ਆ ਜਾਓ ਪਲੀਜ਼, ਥੋੜਾ ਥੋੜਾ ਪਿੱਛੇ ਨੂੰ ਆ ਜਾਓ ਵੀਰੇ।
ਕਿੰਨੇ ਜਾਨਵਰ ਕਿੰਨੇ? ਆਪਣੇ 250। ਅੱਛਾ, ਬੱਕਰੀਆਂ ਨਾਲ।
ਜਿਹੜੀ ਉਹ ਲਿਆਓ, ਉਹਦੇ ਨਾਲ ਫੋਟੋ ਕਰਾਓ। ਜਿਹੜੀ ਫਸਟ ਆ, ਬਾਕੀ ਨੰਬਰ ਨਾਮ ਉੱਥੇ ਦਵਾਂਗੇ, ਫਸਟ ਨਾਲ ਫੋਟੋ ਕਰਾਓ।
14 ਨੰਬਰ ਲਿਆਓ ਜੀ।
ਫੀਮੇਲ ਬੀਟਲ।
ਬੀਟਲ ਹੀ।
ਇਹ ਜੋ ਫਸਟ ਕਿਹੜੀ ਆਈ ਹੈ?
ਇਹ ਉਹ ਆ ਗਈ।
ਇਹ ਜਿਹੜੀ ਯਾਰ ਹੁੰਦੀ ਬਰਬਰੀ, ਬਰਬਰੀ ਚ ਕੀ?
ਕਰੋ ਮਾੜਾ।
ਆਓ ਫੱਪੀ ਫਟ।
ਆਪਣੀ ਸਰ ਦੁੱਧ ਨੂੰ ਸਭ ਤੋਂ। ਨਹੀਂ, ਮੈਂ ਬਰਬਰੀ ਉਹਦਾ ਤੇ ਉਹਦਾ ਕੀ ਫਰਕ ਹੁੰਦਾ?
ਇਹ ਵੀ ਤੇਰੀ ਆ?
ਹਾਂਜੀ।
Welcome ਜੀ। ਇਸ ਦੇ ਨਾਲ ਹੀ ਹਲਕਾ ਐਮਐਲਏ, ਸਾਡੇ guest of honour Sardar Balkar Singh Sidhu ji, ਜਿਹੜੇ ਕਿ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਉੱਘੇ ਕਲਾਕਾਰ, ਗਾਇਕ ਤੇ ਮੌਜੂਦਾ ਐਮਐਲਏ ਵਿਧਾਇਕ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ, welcome.